ਧੱਕੇ ਨਾਲ ਗੋਲੀਆਂ ਦਿੰਦੇ?
ਧੱਕੇ ਨਾਲ ਗੋਲੀਆਂ ਨੇ ਦਿੱਤੀਆਂ। ਮੈਂ ਕਦੀ ਗੋਲੀ ਨਹੀਂ ਸੀ ਖਾਧੀ, ਕਹਿੰਦੀ ਪਰ ਲੱਤ ਪੀੜ।
ਕੁਝ ਦੁੱਧ ਦੇ ਵਿੱਚ ਉਹਨੇ ਕੁਝ ਪਾਈਆਂ, ਕੁਝ ਸਬਜ਼ੀ ਦੇ ਵਿੱਚ ਪਾਈਆਂ ਜੀ। ਤੇ ਸਾਡਾ ਬਹੁਤ ਬੁਰਾ ਹਾਲ ਸੀਗਾ। ਸਾਨੂੰ 12 ਵਜੇ ਤੱਕ ਸਾਨੂੰ ਹੋਸ਼ ਨਹੀਂ ਆਇਆ ਸੀ। ਨਸ਼ੇ ਵਾਲੀਆਂ ਗੋਲੀਆਂ ਦੇ ਦਿੱਤੀਆਂ, ਸਾਨੂੰ 12 ਵਜੇ ਤੱਕ ਸਾਨੂੰ ਹੋਸ਼ ਨਹੀਂ ਆਇਆ ਜੀ ਸਾਡੀ। ਅਸੀਂ ਇੱਥੇ ਸੁੱਤੇ ਰਹੇ, ਫਿਰ ਮੈਂ ਇਕੱਲਾ ਹੀ ਸੁੱਤਾ ਰਹਿ ਗਿਆ। ਮਾਤਾ ਮੇਰੀ ਨੇ ਫਿਰ ਮੈਨੂੰ ਉਠਾਇਆ ਤੇ ਮਾਤਾ ਨੇ ਬਾਹਰ ਖੋਲ੍ਹਿਆ, ਮੈਨੂੰ ਉਠਾਇਆ ਵੀ ਕਹਿੰਦੇ ਟਾਈਮ ਬੜਾ ਹੋ ਗਿਆ। ਮੈਂ ਆਖਿਆ ਜੀ ਮਨਪ੍ਰੀਤ ਕਿੱਥੇ ਹੈ? ਕਹਿੰਦੀ ਇੱਥੇ ਹੀ ਹੋਣੀ ਆ। ਉਹ ਇੱਥੇ ਸੀਗੀ ਤੇ ਉਹ ਗਾਇਬ ਹੀ ਹੋ ਗਈ ਬਸ, ਸਾਨੂੰ ਪਤਾ ਹੀ ਨਹੀਂ ਲੱਗਿਆ ਗਾ ਵੀ ਕਦੋਂ ਸਾਡੇ ਨਾਲ। ਮੈਂ ਆਖਿਆ ਵੀ ਗਈ ਕਿੱਧਰ?
ਬਾਹਰੋਂ ਆਏ ਇੱਕ ਵਿਅਕਤੀ ਨੂੰ ਠੱਗਾਂ ਨੇ ਬਣਾਇਆ ਨਿਸ਼ਾਨਾ। ਇੱਕ ਦਿਨ ਦੀ ਬਣੀ ਵਹੁਟੀ ਪੂਰੇ ਪਰਿਵਾਰ ਨੂੰ ਨੀਂਦ ਦੀ ਗੋਲੀਆਂ ਦੇ ਕੇ ਗੁੱਝੀ ਨੀਂਦ ਵਿੱਚ ਸੁਲਾ ਕੇ ਲੱਖਾਂ ਰੁਪਏ ਦੇ ਗਹਿਣੇ ਲੈ ਕੇ ਫਰਾਰ ਹੋ ਗਈ। ਨਾਲੇ ਜਾਂਦੇ ਜਾਂਦੇ ਆਪਣੇ ਇੱਕ ਦਿਨ ਦੇ ਬਣੇ ਪਤੀ ਵੱਲੋਂ ਮਿਲੇ ਮੋਬਾਈਲ ਗਿਫਟ ਨੂੰ ਵੀ ਨਾਲ ਲੈ ਗਈ। ਪੁਲਿਸ ਨੇ ਠੱਗ ਵਹੁਟੀ ਦੇ ਨਾਲ ਨਾਲ ਅੱਠ ਲੋਕਾਂ ਤੇ ਮਾਮਲਾ ਦਰਜ ਕੀਤਾ ਹੈ ਤੇ ਦੋ ਆਰੋਪੀ ਗ੍ਰਿਫਤਾਰ ਕਰਕੇ ਪੁਲਿਸ ਜਾਂਚ ਵਿੱਚ ਜੁਟ ਗਈ ਹੈ ਤੇ ਪਤਾ ਲਗਾ ਰਹੀ ਹੈ ਕਿ ਇਹ ਠੱਗਾਂ ਦੀ ਟੋਲੀ ਨੇ ਪਹਿਲਾਂ ਕਿੰਨੇ ਬੰਦਿਆਂ ਨੂੰ ਆਪਣਾ ਨਿਸ਼ਾਨਾ ਬਣਾਇਆ ਹੈ।
ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ?
ਮੈਂ ਸੁਖਦੇਵ ਸਿੰਘ ਜੀ, ਪਿੰਡ ਰੁਕਣੇ ਵਾਲੇ ਦਾ ਜੀ।
ਹਾਂਜੀ, ਸੁਖਦੇਵ ਸਿੰਘ ਦੇ ਕਿੱਥੇ ਪਹਿਲਾਂ ਰਹਿੰਦੇ ਸੀ, ਕੀ ਗੱਲ?
ਅਸੀਂ ਪਹਿਲਾਂ ਕੋਟਕਪੂਰੇ ਰਹਿੰਦੇ ਸੀਗੇ। ਕੋਟਕਪੂਰੇ ਸਾਨੂੰ ਮਤਲਬ ਕਿ ਇਹਨਾਂ ਨੇ ਕੁੜੀ ਦਿਖਾਈ ਜੀ, ਵੇਖਾ ਵਿਖਾਈ ਹੋ ਗਿਆ ਸੀ।
ਵਿਆਹ ਹੋਇਆ ਸੀ ਪਹਿਲਾਂ?
ਹਾਂਜੀ, ਪਹਿਲਾਂ ਵਿਆਹ ਹੋਇਆ ਸੀਗਾ ਜੀ।
ਅੱਛਾ, ਕਿੱਥੇ ਹੋਇਆ ਸੀ?
ਇੱਥੇ ਪਹਿਲਾਂ ਜੀ?
ਹਾਂ।
ਪਹਿਲਾ ਵਿਆਹ ਮੇਰਾ ਉੱਥੇ ਝੋੜ ਖੇੜੇ ਹੀ ਹੋਇਆ ਸੀਗਾ ਜੀ।
ਅੱਛਾ, ਉਹਦਾ ਤਲਾਕ ਹੋ ਗਿਆ?
ਹਾਂਜੀ, ਉਹਦਾ ਤਲਾਕ ਹੋ ਗਿਆ ਸੀਗਾ। ਇਹ ਦੂਜਾ ਵਿਆਹ ਸੀਗਾ। ਮੇਰੀ ਉਮਰ ਟੱਪਦੀ ਜਾਂਦੀ ਸੀਗੀ। ਮੈਂ ਆਖਿਆ ਵੀ ਚਲੋ ਮੈਂ ਬਾਹਰ ਰਹਿਣਾ, ਵੀ ਮਤਲਬ ਕਿ ਬਾਹਰ ਜੌਬ ਕਰਦਾ ਜੀ ਮੈਂ। ਸਾਡੇ ਨਾਲ ਜਦੋਂ ਮੈਂ ਆਇਆ ਵੀ ਮੈਨੂੰ ਕੋਈ ਵੀ ਸਾਡੇ ਕੋਲ ਪੈਲੀ ਨਹੀਂ, ਦੱਥਾ ਨਹੀਂ ਗਾ ਜੀ, ਕੁਝ ਵੀ ਹੈ ਨਹੀਂ ਗਾ ਜੀ ਸਾਡੇ ਕੋਲ। ਮੈਂ ਸਿਰਫ ਬਾਹਰ ਜੌਬ ਕਰਦਾ ਤੇ ਆਪਣੇ ਪਰਿਵਾਰ ਨੂੰ ਪਾਲਦਾ ਪੋਸਦਾ ਸੀਗਾ ਜੀ, ਸਾਂਭਦਾ ਸੀਗਾ ਜੀ। ਫਿਰ ਉਦੋਂ ਮੁੜ ਕੇ ਜੀ ਇੱਕ ਵਿਚੋਲਾ ਆਇਆ ਸਾਡੇ ਕੋਲੇ ਵੀ ਕਹਿੰਦੇ ਵੀ ਅਸੀਂ ਰਿਸ਼ਤੇ ਰੁਸ਼ਤੇ ਕਰਾਉਣੇ ਆ ਤੇ ਬੜੇ ਜਣਿਆਂ ਨੂੰ ਕਿਹਾ ਵਿਆ ਸੀਗਾ ਮੈਰਿਜ ਬਿਊਰੋ ਤੇ, ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਅਸੀਂ ਰਿਸ਼ਤੇ ਕਰਾਉਣੇ ਆ, ਵੀ ਆ ਜਾਓ ਤੁਸੀਂ, ਤੁਹਾਨੂੰ ਕੁੜੀ ਵਿਖਾ ਦਿੰਦੇ ਹਾਂ। ਸਾਨੂੰ ਕੁੜੀ ਵਿਖਾ ਦਿੱਤੀ ਜੀ ਉਹਨੇ ਤੇ ਅਸੀਂ ਆਖਿਆ ਵੀ ਚਲੋ ਵੀ ਗਰੀਬ ਘਰ ਦੀ ਕੁੜੀ ਆ, ਵੀ ਚਲੋ ਵੀ ਘਰੇ ਵੀ ਆਪਣੇ, ਚਲੋ ਇਹਦਾ ਮਾਂ ਪਿਓ ਮਰਿਆ ਹੋਇਆ। ਮੈਨੂੰ ਕਹਿੰਦੀ ਵੀ ਮਾਂ ਪਿਓ ਮਰਿਆ ਹੋਇਆ ਮੇਰਾ। ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀ ਚਲੋ ਮਾਂ ਪਿਓ ਇਹ ਵੀ ਹੁੰਦਾ, ਸਹੁਰਾ ਪਰਿਵਾਰ ਵੀ ਮਾਂ ਪਿਓ ਵਰਗਾ ਹੀ ਹੁੰਦਾ, ਵੀ ਤੂੰ ਰਾਜ ਕਰੇਂਗੀ ਘਰ ਦੇ ਵਿੱਚ, ਕਿਉਂ ਮੇਰੇ ਵਰਗੇ ਨੇ ਤਾਂ ਆਉਣਾ ਹੁੰਦਾ, ਛੁੱਟੀ ਆਉਣਾ ਹੁੰਦਾ ਜੀ, ਤੇ ਤੇਰੇ ਕੋਲ ਹੀ ਰਹਿਣਾ ਸਾਰਾ ਕੁਝ। ਤੇ ਮੈਂ ਜੀ ਜਿਹੜਾ ਵੀ ਕੁਝ ਸੋਨਾ ਬਾਹਰੋਂ ਬਣਾ ਕੇ ਲੈ ਕੇ ਆਇਆ ਸੀ, ਜੋ ਮੇਰਾ ਵਿਆਹ ਤੇ ਖਰਚਾ ਹੋਇਆ ਜੀ, ਤੇ ਗੱਡੀਆਂ ਦਾ ਤੇਲ ਪਾਣੀ ਜੋ ਵੀ ਕਰਾਈਆਂ, ਦੋ ਗੱਡੀਆਂ ਗਈਆਂ ਸੀਗੀਆਂ, ਮਤਲਬ ਕਿ 15, 16, 20 ਜੀ ਗਏ ਸੀਗੇ ਇਹ ਗੱਡੀਆਂ ਤੇ। ਤੇ ਉਦੋਂ ਮੁੜ ਕੇ ਜੀ ਸਾਰਾ ਕੁਝ ਕਰਾ ਕੇ ਉੱਥੇ ਪਹਿਲਾਂ ਜੀਰੇ ਗਏ ਜੀ, ਉੱਥੋਂ ਇਹਦਾ ਭਰਾ ਭੱਜ ਗਿਆ ਜੀ, ਆਧਾਰ ਕਾਰਡ ਨਹੀਂ ਇਹਦੇ ਕੋਲ ਸੀਗਾ।
ਉਹ ਕਹਿੰਦਾ ਵੀ ਮੈਂ ਮਰਗ ਤੇ ਪਹੁੰਚ ਗਿਆ। ਤੇ ਫਿਰ ਸਾਡੇ ਆਪਦੇ ਜਿਹੜੇ ਜੀ ਸੀਗੇ, ਰਿਸ਼ਤੇਦਾਰ ਸੀਗੇ, ਉਹ ਕਹਿੰਦੇ ਵੀ ਚਲੋ ਤੁਹਾਡੇ ਫੇਰੇ ਕਰਾ ਦਿੰਦੇ ਆ। ਸੁਰ ਸਿੰਘ ਵਾਲੇ ਸਾਡੇ ਫੇਰੇ ਹੋ ਗਏ ਜੀ।
ਗੁਰਦੁਆਰੇ 'ਚ?
ਹਾਂਜੀ, ਗੁਰਦੁਆਰੇ ਦੇ ਵਿੱਚ ਫੇਰੇ ਹੋ ਕੇ ਤੇ ਉਦੋਂ ਮੁੜ ਕੇ ਵਿਚੋਲੇ ਨੇ ਰੋਲਾ ਪਾ ਲਿਆ ਜੀ ਸਾਡੇ ਨਾਲ। ਕਹਿੰਦਾ ਵੀ ਮੈਂ ਤਾਂ ਇੰਨੇ ਹੀ ਲੈਣੇ ਪੈਸੇ। ਉਹਨੂੰ ਜੀ ਉਦੋਂ ਫਿਰ ਪੈਸੇ ਦਿੱਤੇ ਗਏ ਸਾਂ। ਫਿਰ ਅਸੀਂ ਕਹਿੰਦੇ ਵੀ ਜਾਂ ਕੁੜੀ ਛੱਡ ਦਿਓ ਇੱਥੇ ਜਾਂ ਫਿਰ ਪੈਸੇ ਦੇਵੋ। ਫੇਰੇ ਸਾਡੇ ਹੋ ਗਏ ਸੀਗੇ, ਜਦੋਂ ਤੁਰਨ ਲੱਗੇ ਫਿਰ ਇਹਨੂੰ ਪੈਸੇ ਦਿੱਤੇ ਜੀ।
ਕਿੰਨੇ ਦਿੱਤੇ?
ਉਦੋਂ ਜੀ 15,000 ਪਹਿਲੋਂ ਦਿੱਤਾ ਸੀਗਾ ਜੀ ਤੇ ਮਤਲਬ ਕਿ 70,000 ਰੁਪਈਆ, 85,000 ਰੁਪਈਆ, ਟੋਟਲ 85,000 ਰੁਪਈਆ ਦਿੱਤਾ ਜੀ ਇਹਨੂੰ।
ਲੱਖ ਰੁਪਏ ਦੀ ਮੰਗ ਸੀ?
ਹਾਂਜੀ, ਲੱਖ ਰੁਪਏ ਦੀ ਮੰਗ ਸੀਗੀ ਜੀ ਇਹਦੀ।
ਕੁੜੀ ਤਾਂ ਤੋਰਨੀ।
ਹਾਂਜੀ। ਫਿਰ ਉਦੋਂ ਮੁੜ ਕੇ ਜੀ ਅਸੀਂ ਕਰ ਕਰਾ ਕੇ ਇਹਨੂੰ ਪੈਸੇ ਦੇ ਕੇ ਕੁੜੀ ਲੈ ਆਏ ਜੀ ਘਰੇ। ਜੋ ਸ਼ਗਨ ਵਿਹਾਰ ਹੋਏ ਜੀ ਸਾਡੇ ਘਰ ਦੇ ਵਿੱਚ, ਸਾਰਾ ਕੁਝ ਸਹੀ ਹੋਇਆ ਜੀ। ਫਿਰ ਉਦੋਂ ਮੁੜ ਕੇ ਮੇਰੇ ਸਾਂਢੂ ਨੇ ਤੇ ਮੇਰੀ ਸਾਲੀ ਹਾਰਨੀ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਜੀ ਵੀ ਸਾਨੂੰ ਪੈਸਿਆਂ ਦੀ ਲੋੜ ਹੈ, ਵੀ ਮੇਰੀ ਘਰ ਵਾਲੀ ਬਿਮਾਰ ਆ। ਮੇਰੇ ਸਾਂਢੂ ਜੀ ਕਹਿੰਦੇ, ਗੁਰਪ੍ਰੀਤ ਸਿੰਘ ਦੀਪੂ ਨਾਮ ਆ ਜੀ ਉਹਦਾ, ਤਲਵੰਡੀ ਦਾ ਰਹਿਣ ਵਾਲਾ ਜੀ। ਤੇ ਫਿਰ ਉਦੋਂ ਮੁੜ ਕੇ ਜੀ ਸਾਡੇ ਕੋਲ ਬਹਾਨੇ ਦੇ ਨਾਲ ਵੀ ਕਹਿੰਦੇ ਵੀ ਮੇਰੀ ਘਰ ਵਾਲੀ ਬਿਮਾਰ ਆ, ਉਹਨੂੰ ਜਵਾਬ ਮਿਲ ਗਿਆ, ਵੀ ਸਾਨੂੰ ਪੈਸਿਆਂ ਦੀ ਲੋੜ ਆ, ਅਸੀਂ ਮਨਪ੍ਰੀਤ ਨੂੰ ਲੈ ਕੇ ਜਾਣਾ ਤੇ ਸਾਨੂੰ ਪੈਸੇ ਦਿੱਤੇ ਜਾਣ। ਅਸੀਂ ਉਹਨਾਂ ਨੂੰ ਫਿਰ 2000 ਰੁਪਈਆ ਇੱਕ ਸੀਗਾ ਕੋਲੇ, ਉਹਨਾਂ ਕੋਲ ਪਿਆ ਸੀਗਾ, ਅਸੀਂ ਦੇ ਦਿੱਤਾ ਜੀ। ਫਿਰ ਜਦੋਂ ਕੁੜੀ ਨੂੰ ਲੈ ਗਏ ਨੇ, ਉਦੋਂ ਮੁੜ ਕੇ ਭੇਜਦੇ ਨਹੀਂ ਗਏ।
ਇੱਥੇ ਕੀ ਕਰਦੀ ਸੀ ਉਹ?
ਇੱਥੇ ਜੀ ਬਸ ਉਹ ਮੈਨੂੰ ਕਹਿੰਦੀ ਲੂਜ਼ ਮੋਸ਼ਨ ਹੋਇਆ ਮੈਨੂੰ, ਮੈਨੂੰ ਦਵਾਈ ਲਿਆ ਦੇ, ਮੈਨੂੰ ਦਵਾਈ ਲਿਆ ਦਿਓ ਵੀ ਮੈਨੂੰ ਲੂਜ਼ ਮੋਸ਼ਨ ਹੋਇਆ। 2-2 3-3 ਘੰਟੇ ਬਾਥਰੂਮ ਚੋਂ ਨਹੀਂ ਨਿਕਲਦੀ।
ਨਸ਼ਾ ਨੁਸ਼ਾ ਕਰਦੀ?
ਹਾਂਜੀ, ਕੋਈ ਨਸ਼ਾ ਕਰਦੀ ਸੀ, ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜੀ।
ਕੁਛ ਨਿਕਲਿਆ ਵੀ ਨਸ਼ੇ ਦਾ?
ਹਾਂਜੀ, ਨਸ਼ੇ 'ਚ ਨਿਕਲਿਆ ਜੀ। ਤਿੰਨ ਲੈਟਰ ਨਿਕਲੇ ਆ, ਪੰਨੀ ਨਿਕਲੀ ਆ ਜੀ, ਇੱਕ 10 ਦਾ ਨੋਟ ਸੜਿਆ ਹੋਇਆ ਸੀਗਾ ਜੀ ਤੇ ਗੋਲੀਆਂ ਦੇ ਪੱਤੇ ਸੀਗੇ ਜੋ ਸਾਨੂੰ ਦਿੱਤੇ ਗਏ ਸੀਗੇ, ਨੀਂਦ ਵਾਲੀਆਂ ਗੋਲੀਆਂ ਦੇ।
ਅੱਛਾ, ਤੁਹਾਨੂੰ ਦੇ ਕੇ ਫਰਾਰ ਹੋ ਗਈ?
ਹਾਂਜੀ, ਸਾਨੂੰ ਦੇ ਕੇ ਫਰਾਰ ਹੋ ਗਈ ਜੀ।
ਰਾਤ ਦੇ ਸਮੇਂ ਹੋਈ?
ਇਹ ਰਾਤ ਦਾ ਕੁਛ 2:30 3 ਦਾ ਟਾਈਮ ਸੀਗਾ ਜੀ, ਉਦੋਂ ਮਾਤਾ ਜੀ ਜਾਗਦੇ ਸੀ। ਮਾਤਾ ਜੀ ਫਿਰ ਦਵਾਈ ਉਹਨੂੰ ਖਵਾਤੀ ਮਾਤਾ ਨੂੰ। ਤੇ ਸਾਡੇ ਕੋਲ ਮੈਨੂੰ ਕਹਿੰਦੀ ਵੀ ਕੱਦੂ ਦੀ ਸਬਜ਼ੀ ਲਿਆ ਦੇ। ਕੱਦੂ ਦੀ ਸਬਜ਼ੀ ਦੇ ਵਿੱਚ ਦੁੱਧ ਪਾ ਕੇ ਬਣਾਈ, ਉਹਦੇ ਵਿੱਚ ਵੀ ਗੋਲੀਆਂ ਦਿੱਤੀਆਂ ਗਈਆਂ। ਫਿਰ ਉਦੋਂ ਮੁੜ ਕੇ ਸਾਨੂੰ ਅਸੀਂ ਗਲਾਸ ਗਲਾਸ ਦੁੱਧ ਪੀਤਾ, ਉਹਦੇ ਵਿੱਚ ਵੀ ਦਿੱਤੀਆਂ ਗਈਆਂ ਸਾਨੂੰ ਗੋਲੀਆਂ। ਤੇ ਸਾਨੂੰ ਕੋਈ ਹੋਸ਼ ਨਹੀਂ ਸੀਗਾ, ਮੈਨੂੰ ਤਾਂ ਜੀ।
ਸਮਾਨ ਚੁੱਕ ਕੇ ਰਫੂ ਚੱਕਰ ਹੋ ਗਈ ਸਰ।
ਹਾਂਜੀ, ਰਫੂ ਚੱਕਰ ਹੋ ਗਈ ਜੀ ਉਹਦੇ।
ਸਾਰਾ ਕੁਛ ਲੈ ਗਏ?
ਹਾਂਜੀ, ਮੇਰਾ ਗੋਲਡ ਸੀਗਾ ਜੀ।
ਪੈਸੇ?
ਹਾਂਜੀ, ਦੋ ਛਾਪਾਂ ਸੀਗੀਆਂ ਜੀ ਜੈਂਟਸ, ਤੀਜੀ ਛਾਪ ਸੀਗੀ ਲੇਡੀਜ਼, ਇੱਕ ਬ੍ਰੈਸਲੇਟ ਸੀਗਾ, ਇੱਕ ਚੈਨ ਸੀਗਾ, ਇੱਕ ਵਿੱਚ ਲੋਕਟ ਪਾਇਆ ਹੋਇਆ ਸੀਗਾ ਖੰਡੇ ਦਾ, ਦੋ ਨੱਥੀਆਂ ਸੀਗੀਆਂ ਜੀ ਤੇ ਚੈਨ ਸੀਗੀ।
ਹਾਂ। ਹੂੰ ਹੂੰ। ਠੀਕ।
ਹੁਣ ਪੁਲਿਸ ਵਾਲੇ ਨੇ ਮਾਮਲਾ ਦਰਜ ਕਰਤਾ ਉਹਨਾਂ ਦਾ?
ਹਾਂਜੀ, ਮਾਮਲਾ ਦਰਜ ਕਰ ਦਿੱਤਾ ਜੀ।
ਹੁਣ ਕੀ ਮੰਗ ਤੁਹਾਡੀ? ਇਹੋ ਜਿਹੇ ਧੋਖਾਧੜੀ।
ਸਾਡੀ ਇਹੀ ਮੰਗ ਹੈ ਜੀ, ਸਾਡੇ ਨਾਲ ਜੋ ਵੀ ਧੋਖਾਧੜੀ ਹੋਈ ਹੈ ਸਾਨੂੰ ਇਨਸਾਫ ਮਿਲ ਜੇ ਤੇ ਉਹਦੇ ਤੇ ਸਖਤ, ਸਾਰੇ ਪਰਿਵਾਰ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਨਾਮ ਤੁਹਾਡਾ?
ਬਲਜੀਤ ਕੌਰ ਜੀ।
ਬਲਜੀਤ ਕੌਰ, ਕਿੱਥੋਂ ਦੇ ਰਹਿਣ ਵਾਲੇ ਹੋ?
ਰੁਕਣੇ ਬੰਬੇ ਤੋਂ।
ਹਾਂ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹੋ ਹੀ ਹੋਈ ਹੈ, ਅਸੀਂ ਵਿਆਹ ਕੇ ਲਿਆਂਦਾ ਮੁੰਡੇ ਨੂੰ ਉੱਥੋਂ, ਉੱਤੇ ਸੁਰਸੋਂ ਫੇਰੇ ਦਿੱਤੇ ਨੇ।
ਹਾਂ, ਕੁੜੀ ਦਾ ਨਾਮ ਕੀ ਸੀ?
ਕੁੜੀ ਦਾ ਮਨਪ੍ਰੀਤ ਜੀ।
ਕਿੱਥੋਂ ਦੀ ਰਹਿਣ ਵਾਲੀ ਸੀ?
ਉਹ ਹੈ ਡਗਰੂ।
ਡਗਰੂ ਦੀ।
ਹਾਂਜੀ।
ਅੱਛਾ, ਜਦੋਂ ਲਾਵਾਂ ਫਿਰ ਸੁਰ ਸਿੰਘ ਵਾਲੇ ਤੇ ਕੀ ਹੋਇਆ?
ਲਾਵਾਂ ਸੁਰਸੋਂ ਕਰਾਈਆਂ। ਹਾਂਜੀ।
ਕੀ ਹੋਇਆ ਜਦੋਂ ਲੈ ਕੇ ਆਏ?
ਹੋਇਆ ਕੁਛ, ਉਹਨਾਂ ਨੇ ਆਖਿਆ ਅਸੀਂ ਫੇਰੇ ਲੈਣੇ, ਤੁਸੀਂ ਤੇ ਮਾਲਾ ਪਾ ਲਓ ਜਾਂ ਉਂਝ ਫੇਰੇ ਨਹੀਂ ਕਰਨੇ। ਨਾ ਉਹਨਾਂ ਆਧਾਰ ਕਾਰਡ ਦਿੱਤਾ, ਨਾ ਕੁਛ ਸਾਨੂੰ ਦਿੱਤਾ।
ਅੱਛਾ
ਸਾਡੇ ਉਹ ਜਿਹੜਾ ਬਾਬੇ ਜੀ ਨੇ ਕਿਹਾ ਚੱਲ ਨਹੀਂ ਦਿੰਦੇ ਆਧਾਰ ਕਾਰਡ, ਤੁਸੀਂ ਫੇਰੇ ਲੈ ਲਓ। ਅਸੀਂ ਫੇਰੇ ਲੈ ਲਏ।
ਅੱਛਾ, ਧੱਕੇ ਨਾਲ ਕੀਤਾ ਉਹਨੇ?
ਘਰੇ ਧੱਕੇ ਨਾਲ ਕੀਤਾ ਉਹਨੇ ਜੀ ਬੰਦੇ ਨੇ।
ਹਾਂ ਹਾਂ
ਫਿਰ ਪੈਸੇ ਦੇਣ ਲੱਗੇ ਨੂੰ ਵਿਚੋਲੇ ਨੂੰ, ਤੇ ਉਹਦੇ ਇੰਨੇ ਨਹੀਂ ਲੈਣੇ, ਮੈਂ ਇੰਨੇ ਲੈਣੇ ਆ। ਤੇ ਉਹ ਵੀ ਅਸੀਂ ਦੇ ਦਿੱਤੇ ਉਹਨਾਂ ਨੂੰ।
ਹਾਂ ਹਾਂ।
85,000 ਰੁਪਈਆ ਲੱਖ ਮੰਗਦਾ ਸੀ।
ਅੱਛਾ,
ਫਿਰ ਅਸੀਂ ਫਿਰ ਘਰੇ ਲੈ ਆਂਦੇ।
ਇਹ ਬਰਾਤ ਦੇ ਵਿੱਚ ਹੀ ਵਿਚੋਲੇ ਨੇ ਰੌਲਾ ਪਾ ਲਿਆ ਸੀਗਾ ਵੀ ਕੁੜੀ ਤੋਰਨ ਲੱਗਿਆ।
ਹਾਂਜੀ, ਬਰਾਤ ਦੇ ਵਿੱਚ ਹੀ ਪਾ ਲਿਆ। ਹਾਂਜੀ, ਕੁੜੀ ਨਹੀਂ ਅਸੀਂ ਤੋਰਨੀ ਫਿਰ ਜੇ ਤੁਸੀਂ ਪੂਰੇ ਨਹੀਂ ਪੈਸੇ ਦੇਣੇ ਸਾਨੂੰ। ਤੇ ਅਸੀਂ ਤੂੰ ਐ ਥੋੜੇ ਆਖਿਆ ਸੀ ਤੇ ਹੁਣ ਤੂੰ ਲੱਖ ਰੁਪਈਆ ਮੰਗਦਾ ਪਿਆ।
ਹਾਂ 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 ਹਾਂ।
ਇਸੇ ਗੱਲੋਂ ਫਿਰ ਅਸੀਂ ਫਿਰ ਦੇ ਦਿੱਤੇ ਉਹਨਾਂ 85,000 ਦੇ ਦਿੱਤਾ ਫਿਰ।
85,000 ਦਿੱਤਾ। ਅੱਛਾ, ਫਿਰ ਕੁੜੀ ਘਰੇ ਲੈ ਕੇ ਆਏ, ਫਿਰ ਇੱਥੇ ਕੀ ਕਰਤਾ ਉਹਨੇ?
ਫਿਰ ਕੁੜੀ ਇਸ ਘਰੇ ਲੈ ਕੇ ਸ਼ਗਨ ਵਿਆਹ ਕੀਤੇ ਕਰ। ਇੱਥੇ ਉਹਨੇ ਅਸੀਂ ਰੋਟੀ ਪਾਣੀ ਖਾਧਾ ਤੇ ਮਾਂ ਪੁੱਤਰ ਦੁੱਧ 'ਚ ਪਾ ਦਿੱਤਾ, ਸਬਜ਼ੀ 'ਚ ਪਾ ਦਿੱਤੇ ਪਤਾ ਗੋਲੀਆਂ ਸਾਨੂੰ। 3 ਕੁ ਵਜੇ ਮੇਰੇ ਨਾ ਪੀੜ ਹੋਈ ਲੱਤ ਤੇ ਮੈਂ ਬੈਠੀ ਸਾਂ। ਇਹ ਚਾਬੀਆਂ ਦੇ ਫਟਕੇ ਦੇ ਤੁਰੀ ਫਿਰ।
ਹਾਂ,
ਮੈਂ ਇਹ ਕੀ ਕਰਦੀ? ਆਂਦੀ ਕੁਛ ਵੀ ਨਹੀਂ, ਗੋਲੀ ਖਾਣ ਲੱਗੀ। ਮੈਨੂੰ ਆਂਦੀ ਮੈਂ ਗੋਲੀ ਖਾਣ ਲੱਗੀ, ਪਤਾ ਨਹੀਂ ਮੈਨੂੰ ਤੂੰ ਵੀ ਖਾ ਲਾ। ਮੈਂ ਕਿਹਾ ਮੈਂ ਨਹੀਂ ਖਾਣੀ ਗੋਲੀ ਤੇ ਮੈਂ ਲੱਤ ਪੀੜ ਕਰਦੀ, ਮੈਂ ਆਪੇ ਮੇਰਾ ਅਰਮਾਨ ਹੈ। ਮੈਂ ਕਿਹਾ ਮੈਨੂੰ ਧੱਕੇ ਨਾਲ ਉਹਨੇ ਗੋਲੀਆਂ ਖਵਾ ਦਿੱਤੀਆਂ ਨੇ। ਖਾ ਕੇ ਤੇ ਮੈਂ ਪਤਾ ਨਹੀਂ ਕਿਹੜੇ ਟਾਈਮ ਤੇ ਮੰਜੇ ਤੇ ਡਿੱਗ ਪਈ ਹਾਂ ਤੇ ਨਹੀਂ ਡਿੱਗੀ, ਪਤਾ ਨਹੀਂ ਲੱਗਾ ਮੈਨੂੰ।
ਨੀਂਦ ਆ ਗਈ,
ਨੀਂਦ ਆ ਗਈ। ਫਿਰ ਪਤਾ ਨਹੀਂ ਸਾਨੂੰ ਕਿਹੜੇ ਟਾਈਮ ਤੇ ਉਹ ਗਈ, ਕਿਹੜੇ ਟਾਈਮ ਤੇ ਨਹੀਂ ਗਈ।
ਫਰਾਰ ਹੋ ਗਈ।
ਹਾਂਜੀ, ਫਿਰ ਅਸੀਂ ਸੋਨਾ ਲੈ ਗਈ, ਪੈਸੇ ਕੱਢ ਕੇ ਲੈ ਗਈ।
ਕੀ ਕੀ ਲੈ ਗਈ ਅੰਦਰੋਂ ਤੁਹਾਡੇ? ਸੋਨਾ ਤੁਹਾਡਾ ਆਪਣਾ ਸੀਗਾ?
ਹਾਂ, ਬੱਚੇ ਦਾ ਸੀ। ਇੱਕ ਲੇਡੀ ਹੈਗੀ ਚਾਵ ਦੂਜਾ ਸਾਰਾ ਬੱਚੇ ਦਾ ਸੀ, ਉਹ ਵੀ ਸਾਰਾ ਲੈ ਗਈ।
ਹਾਂ ਹਾਂ। ਅੱਛਾ, ਉਹ ਵੀ ਲੈ ਗਈ।
ਹਾਂਜੀ, ਪੈਸੇ 30,000 ਰੁਪਇਆ ਇੱਕ ਸੀ, ਮੜਵੇ 'ਚ 7,000 ਰੁਪਇਆ ਉਹ ਲੈ ਗਈ।
ਪੈਸੇ ਕਿੰਨੇ ਕੱਢ ਕੇ ਲੈ ਗਈ? ਹਾਂ, ਤੇ ਫਰਾਰ ਹੋ ਗਈ।
ਤੇ ਫਰਾਰ ਹੋ ਗਈ।
ਹੁਣ ਕੀ ਮੰਗ ਹੈ ਤੁਹਾਡੀ?
ਹੁਣ ਸਾਡੀ ਇਹ ਆ ਗਵਰਨਮੈਂਟ ਹੈ ਆਰਮੀ ਬਹੁਤ ਸਖਤ ਹੋਵੇ ਉਹਨਾਂ ਤੇ।
ਕਾਰਵਾਈ ਹੋਣੀ ਚਾਹੀਦੀ, ਕਾਰਵਾਈ ਇਹਦੇ ਤੇ ਹੋਣੀ ਚਾਹੀਦੀ
ਸਾਨੂੰ ਸਾਡੀਆਂ ਚੀਜ਼ਾਂ ਜਿਹੜੀਆਂ ਸਾਨੂੰ ਮੋੜ ਦੇਵੇ, ਅਸੀਂ ਕੁੜੀ ਨਹੀਂ ਰੱਖਣੀ।
ਜਿਹੜੀ ਮੈਂ
ਉਹ ਤੈਨੂੰ ਦੱਸਾਂ, ਜੇ ਆਖਣ ਕੁੜੀ ਲੈ ਲਓ ਜਾਂ ਕਿਸ ਤਰ੍ਹਾਂ, ਕੁੜੀ ਨਹੀਂ ਰੱਖਣੀ।
ਧੋਖਾਧੜੀ ਕੀਤੀ ਤੁਹਾਡੇ ਨਾਲ।
ਧੋਖਾ ਬਹੁਤ ਸਾਡੇ ਨਾਲ ਕੀਤਾ ਉਹਨਾਂ ਨੇ।
ਸ੍ਰੀ ਅਕਾਲ। ਗੁਰ ਅਕਾਲ, ਜਿਤਿ ਅੰਮ੍ਰਿਤ ਸਭ ਤਖਲੋ ਫਿਰ ਨਾਮ ਵਿਰਾਗ ਜਿਤਰੋ ਮੋਤੋ ਸ਼ਹੀਦੋ ਸਿੰਘ ਸਰਬੱਤ ਗੁਰੂ ਖਾਲਸਾ ਸਿੰਘ ਜੈ ਜੀ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਹਾਂ, ਚਾਹੇ ਬਲੋਕ ਯੂਜ਼ ਕਰਦੇ ਹਾਂ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ।
ਜੀ।
ਤੇ ਦੂਸਰਾ ਇਹ ਹੈ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ ਨਾ। ਹੂੰ ਹੂੰ।